ਜੇਕਰ ਤੁਸੀਂ ਪੰਜਾਬ ਦੇ ਹੋ ਤਾਂ ਇਹ ਖਬਰ ਜ਼ਰੂਰ ਦੇਖੋ। ਸੌ ਸੌ ਦੇ ਨਕਲੀ ਨੋਟ ਲੈ ਕੇ ਬਹੱਤਰ ਸਾਲਾ ਬਜ਼ੁਰਗ ਹੋਇਆ ਠੱਗੀ ਦਾ ਸ਼ਿਕਾਰ। ਅਜਿਹਾ ਹੀ ਇੱਕ ਮਾਮਲਾ ਪਟਿਆਲਾ ਦੇ ਤ੍ਰਿਪੜੀ ਦੇ ਬਾਜ਼ਾਰ ਵਿੱਚ ਸਾਹਮਣੇ ਆਇਆ ਹੈ, ਜਿਸ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਉੱਤੇ ਬਹੁਤ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਸਾਡੀ ਟੀਮ ਵੱਲੋਂ ਠੱਗੀ ਦੇ ਸ਼ਿਕਾਰ ਹੋਏ ਬਹੱਤਰ ਸਾਲਾ ਬਜ਼ੁਰਗ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਕਿਸ ਤਰ੍ਹਾਂ ਇੱਕ ਵਿਅਕਤੀ ਨੇ ਮੇਰੇ ਨਾਲ ਠੱਗੀ ਮਾਰੀ ਹੈ, ਜੋ ਸੌ ਸੌ ਦੇ ਨਕਲੀ ਨੋਟ ਦੇ ਕੇ ਪੰਜ ਪੰਜ ਸੌ ਰੁਪਏ ਦੇ ਅਸਲੀ ਨੋਟ ਲੈ ਕੇ ਰਫੂ ਚੱਕਰ ਹੋ ਗਿਆ।
ਕੀ ਨਾਮ ਹੈ ਜੀ?
ਜੰਗ ਬਹਾਦਰ।
ਜੰਗ ਬਹਾਦਰ ਜੀ, ਕਰਦੇ ਕੀ ਹੋ?
Retired P S.
ਇੱਕ ਗੱਲ ਕਰੀਏ, ਇੱਕ ਸੋਸ਼ਲ ਮੀਡੀਆ ਤੇ ਨਾ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਕਿ ਕੋਈ ਡਿਫਾਲਟ ਹੋ ਗਿਆ ਤੁਹਾਡੇ ਨਾਲ, ਕਿ ਸੌ ਸੌ ਦੇ ਨੋਟ ਲੈ ਕੇ ਪੰਜ ਪੰਜ, ਉਹ ਮਾਮਲਾ ਕੀ ਹੈ?
ਹਾਂ ਹਾਂ। ਇਹ ਤੇ ਜਿਹੜਾ ਤੇ ਤ੍ਰਿਪੜੀ ਪਾਣੀ ਦੀ ਟੈਂਕੀ ਦੇ ਕੋਲ ਸਾਹਮਣੇ ਦੁਕਾਨ ਹੈ ਹੈਂ, ਵੱਡੀ ਬਾਨ ਵਗੈਰਾ ਹੋਰ ਵੱਡੀ ਸਾਰੀ ਦੁਕਾਨ। ਅਸੀਂ ਉੱਥੇ ਹੀ ਸੌਦਾ ਲੈਂਦੇ। ਉੱਥੇ ਇੱਕ ਮੈਂ ਉੱਥੇ ਖੜ੍ਹਾ ਸੀ ਅਤੇ ਮਿਸਿਸ ਦਵਾਈ ਦਵੂਈ ਲੈਣੀ ਸੀਗੀ, ਮੈਂ ਗਿਆ, ਬਿਮਾਰ ਰਹਿੰਦੀ ਨਾ ਮਿਸਿਸ ਮੇਰੀ, ਅਤੇ ਮੈਂ ਕਿਹਾ ਦਵਾਈ ਲਿਆਵਾਂ, ਅਤੇ ਉਹ ਜਿਹੜੇ ਸੀਗੇ ਮੈਂ ਉਹ ਕਹਿੰਦਾ ਰਾਧਾ ਸਵਾਮੀ ਜੀ, ਮੈਂ ਕਿਹਾ ਰਾਧਾ ਸਵਾਮੀ, ਹਾਂਜੀ, ਰਾਧਾ ਸਵਾਮੀ ਜੀ, ਰਾਧਾ ਸਵਾਮੀ ਕਹਿ ਕੇ ਪੰਜ ਚਾਰ ਮਿੰਟ ਗੱਲਾਂ ਕਰਦਾ ਰਿਹਾ।
ਫੇਸ ਥੋੜਾ ਉੱਪਰ ਕਰੋ, ਫੇਸ ਥੋੜਾ ਉੱਪਰ ਕਰੋ, ਫੇਸ ਉੱਪਰ ਕਰੋ ਜੀ। ਹਾਂਜੀ।
ਮੈਂ ਕਿਹਾ ਠੀਕ ਹੈ। ਕਹਿੰਦੇ ਤੁਸੀਂ ਸਤਸੰਗ ਜਾਂਦੇ ਹੋ ਜੀ? ਮੈਂ ਕਿਹਾ ਹਾਂ ਜਾਈਦਾ, ਸੇਵਾ 'ਤੇ ਵੀ ਜਾਈਦਾ। ਅਤੇ ਉਹ ਕਹਿੰਦਾ ਕਿ ਇੱਕ ਕੰਮ, ਮੈਂ ਕਿਹਾ ਕੀ ਕੰਮ? ਅਤੇ ਕਹਿੰਦਾ ਕਿ ਤੁਸੀਂ ਤੁਹਾਡੇ ਕੋਲ ਪੈਸੇ, ਮੇਰੇ ਕੋਲ ਸੌ ਸੌ ਦੇ ਨੋਟ ਆ, ਮੈਨੂੰ ਵੱਧੇ ਚਾਹੀਦੇ ਆ, ਹਾਂਜੀ, ਪੰਜ ਪੰਜ ਸੌ ਦੇ। ਮੈਂ ਮੈਂ ਕਿਹਾ ਦੇਖ ਲੈਂਦੇ, ਚਲ ਰਾਧਾ ਸਵਾਮੀ ਸਮਝ ਕੇ ਮੈਂ ਮੈਂ ਦੋ ਦਿੱਤੇ। ਫਿਰ ਕਹਿੰਦਾ ਦੋ ਹੋਰ, ਫਿਰ ਇੱਕ ਪੰਜ। ਮੇਰੇ ਕੋਲ ਦੋ ਹੋਰ ਸੀਗੇ। ਮੈਂ ਕਿਹਾ, ਕਹਿੰਦਾ ਹੋਰ, ਮੈਂ ਕਿਹਾ ਹੋਰ ਨਹੀਂ ਮੈਨੂੰ ਚਾਹੀਦੇ। ਅੱਛਾ, ਉਹ ਮੇਰੇ ਕੋਲ ਪੱਚੀ ਸੌ ਲੈ ਗਿਆ। ਮੈਂ ਨੋਟ ਦੇ ਗਿਆ ਮੈਨੂੰ ਇੱਕ ਨੋਟ, ਉਹਦੇ 'ਚ ਜਿਹੜਾ ਸੀਗਾ ਨਾ ਮੇਨ, ਉਹ ਸੌ ਦਾ ਅਸਲੀ ਸੀ, ਬਾਕੀ ਸਾਰੇ ਡੁਪਲੀਕੇਟ। ਹਾਂਜੀ, ਅਤੇ ਉਹ ਲੈ ਗਿਆ ਅਤੇ ਮੈਂ ਜਦ ਗਿਣਨ ਲੱਗਾ, ਮੈਨੂੰ ਫਰਾਕ ਵੀ ਹੋ ਗਿਆ।
ਕਿਤਨੇ ਲੋਕ, ਕਿਤਨੇ ਨੋਟ ਦੇ ਦਿੱਤੇ ਸੀ ਤੁਸੀਂ ਉਹਨੂੰ? ਕਿਤਨੇ ਪੈਸੇ ਦੇ ਕੁੱਲੇ ਲਏ ਸੀ? ਬੱਜੇ ਕਿੰਨੇ ਦੇ ਲਏ ਸੀ?
ਮੈਂ ਵੱਜੇ ਤਾਂ ਪੱਚੀ ਸੌ ਸੀਗਾ, ਪਰ ਉਹ ਮੈਂ ਇਹ ਇਹ ਗਿਣ ਕੇ ਤਿੰਨ ਹਜ਼ਾਰ ਹੈ। ਹਾਂਜੀ, ਉਹ ਨਕਲੀ ਨਕਲ ਨਹੀਂ, ਉਹ ਨਕਲੀ ਹੈ।
ਅੱਛਾ, ਉਹ ਤਿੰਨ ਹਜ਼ਾਰ ਦੇ ਗਿਆ, ਪੱਚੀ ਸੌ ਦੇ ਗਿਆ। ਅੱਛਾ, ਉਹ ਨਕਲੀ ਹੈ ਤਿੰਨ ਹਜ਼ਾਰ ਰੁਪਇਆ। ਤੇ ਪੱਚੀ ਸੌ ਤੇ ਪੱਚੀ ਸੌ ਤੁਹਾਨੂੰ ਲੈ ਗਿਆ ਤੁਹਾਡੇ ਤੋਂ।
ਹਾਂ, ਇੱਕ ਇੱਕ ਅਸਲੀ, ਇੱਕ ਅਸਲੀ ਹੈ। ਹਾਂ, ਲੈ ਗਏ।
ਕੀ ਕਹਿਣਾ, ਕੀ ਕਹਿਣਾ, ਠੱਗੀ ਕਿਤੇ ਕਿ- ਕਿਹੜੀ ਡੇਟ ਦੀ ਠੱਗੀ ਸੀ ਇਹ?
ਇਹ ਹੈਗੀ ਹੈ ਦੋ, ਉਹ ਕੱਲ੍ਹ ਦੋ ਸੀਗੀ, ਤਕਰੀਬਨ ਦੋ ਵਜੇ ਦਾ ਟਾਈਮ ਹੈ, ਦੋ ਢਾਈ ਵਜੇ ਦਾ। ਮੈਂ ਸਾਹਮਣੇ, ਹਾਂ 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 ਹਾਂ, ਕੈਮਰਾ ਵੀ ਦੇਖਿਆ, ਉਹ 'ਚ ਮੇਰੀ ਤਾਂ ਫੋਟੋ ਆ ਗਈ, ਉਹ ਉਹਦੀ ਆ ਨਹੀਂ ਰਹੀ।
ਦੁਪਹਿਰ ਨੂੰ ਸਰ? ਪੁੱਛਣਾ ਕੁਝ ਹੁਣ।